ਦੀ ਜਿਹੜੀ ਤੇਰੇ ਤੋਂ ਗੁੱਟੀ ਫੜ ਕੇ ਵੇ।
ਵੀਹ ਹਜ਼ਾਰ ਦੀ ਜਿਹੜੀ
ਤੇਰੇ ਤੋਂ ਗੁੱਟੀ ਫੜ ਕੇ ਵੇ।
ਗੁੱਟੀ ਫੜ ਕੇ ਵੇ।
ਸਾਰੀ ਗੱਲ ਮੈਂ ਦੱਸੂ,
ਕੋਈ ਰੱਖਦੀ ਨਾ ਚੋਰੀ ਵੇ।
ਸਾਰੀ।
ਇੱਕ ਕੀ ਕਰਾਉਣੀ ਹੁੰਦੀ ਹੋ ਤੁਸੀਂ ਮੂੰਹ ਤੇ?
ਫੇਸ਼ੀਅਲ।
ਫੇਸ਼ੀਅਲ।
ਫਾਊਸ ਪਾਊਡਰ ਜਾਂ ਪਤਾ ਨਹੀਂ ਕੀ।
Face powder.
ਨਾ, ਜਿਹੜਾ ਤੁਸੀਂ ਖਾਸਾ ਉਹ ਪੰਜ ਹਜ਼ਾਰ ਦਾ ਹੁੰਦਾ ਕੁਛ।
ਮੇਕਅਪ।
ਇੱਕ ਹੋਰ ਕਸੂਤਾ ਜਿਹਾ ਨਾ ਹੁੰਦਾ ਉਹਦਾ।
ਕੀ ਹੁੰਦਾ?
ਮਸਤ, ਪਤਾ ਨਹੀਂ ਕੀ ਬੋਲਦੇ ਹੁੰਦੇ ਹੋ ਯਾਰ, ਮੂੰਹ ਤੇ ਉਹ ਕਰਵਾ ਲਿਆ ਕਹਿੰਦੀ ਅਸੀਂ।
ਹਾਈਡਰਾ ਫੇਸ਼ੀਅਲ।
ਹਾਂ, ਇਹ ਜੇ ਕੁਛ ਹੈ।
ਰੱਖਦੀ ਨਾ ਚੋਰੀ ਵੇ।
ਹਾਂ, ਚੋਰੀ। ਰੱਖਦੀ।
ਸਲਾਮ ਗਈ ਸੀ ਗਰਦਨ ਨੂੰ।
ਨਾ ਰੱਖ ਰੱਖ ਰੱਖਦੀ ਨਾ ਚੋਰੀ ਵੇ, ਹਨਾ?
ਕਰਨ ਮੈਂ ਗੋਰੀ ਵੇ। ਹਾਂ।
ਪੰਜ ਹਜ਼ਾਰ ਦਾ ਮੈਂ ਪੰਜ ਹਜ਼ਾਰ ਦਾ ਮੇਕਅਪ ਆ ਗਿਆ, ਹੁੰਦੀ ਸੀ ਗੋਰੀ, ਹਨਾ?
ਨਾ ਨਾ ਕੱਢਦਾ ਕਹਿੰਦੀ ਸ਼ਹਿਰ ਆ, ਸਾਰੀ ਗੱਲ ਮੈਂ ਦੱਸੂ ਰੱਖਦੀ, ਸਾਰੀ ਗੱਲ ਮੈਂ ਦੱਸੂ, ਰੱਖਦੀ ਨਾ ਚੋਰੀ ਵੇ, ਪੰਜ ਹਜ਼ਾਰ ਦਾ ਮੇਕਅਪ ਆ ਗਿਆ ਸੀ ਹੁੰਦੀ ਗੋਰੀ ਵੇ। ਐਂ ਜਿਹੀ ਕਰਕੇ ਪੰਜ ਹਜ਼ਾਰ ਦਾ ਮੇਕਅਪ ਆ ਗਿਆ।
ਪੰਜ ਹਜ਼ਾਰ ਦਾ ਮੇਕਅਪ ਆ ਗਿਆ।
ਪੰਜ ਹਜ਼ਾਰ ਦਾ।
ਪੰਜ ਹਜ਼ਾਰ ਦਾ ਮੇਕਅਪ ਲੈ ਲਿਆ, ਹੋਣਾ ਸੀ ਗੋਰੀ ਵੇ। ਐਵੇਂ ਲਿਖ ਲਾ ਕੁਛ, ਹੋਣਾ ਸੀ ਆ ਗਏ।
ਹੁਣ ਗਾਲਾਂ ਦੋ।
ਉਹਨੂੰ ਕਹਿ ਕੇ ਯਾਰ, ਕਹਿੰਦੇ ਕੰਮ ਕਰ ਰਹੇ ਹਾਂ ਅਸੀਂ।
ਮੈਂ ਨਹੀਂ ਕਹਿੰਦੀ, ਮੈਨੂੰ ਗਾਲਾਂ ਦੋ, ਤੂੰ ਦੇ ਤੇ ਤੂੰ ਕਹਿ। ਮੇਰੀ ਗੱਲ ਸੁਣ, ਥੱਲੇ ਲਿਖ।
ਮੈਂ ਲਿਖਦਾ ਯਾਰ ਇਹਨੂੰ ਦੋ ਮਿੰਟ।
ਥੱਲੇ ਲਿਖ ਲਾਂਗੇ, ਫਿਰ ਗਾਲਾਂ ਦਊਗਾ ਉਹ।
ਕੋਈ ਨਾ।
ਆ ਕੰਮੇ ਕਰ ਰਹੇ ਆ। ਕਿਹੜਾ?
ਤਿੰਨ ਲਾਈਨਾਂ ਲਿਖਣੀਆਂ ਹੋਰ।
ਕਿਉਂ ਵੀ?
ਹੋਣਾ ਸੀ ਗੋਰੀ ਵੇ।
ਹੁਣ ਤੂੰ ਕਹਿ ਵੀ ਬਾਕੀ ਦੇ ਪੰਦਰਾਂ ਹਜ਼ਾਰ।
ਹਾਂ, ਬਾਕੀ ਦੇ ਪੰਦਰਾਂ ਹਜ਼ਾਰ ਹੈ ਮੇਰੀ ਤਲੀ ਤੇ ਧਰਦੇ ਨੀ, ਬਾਕੀ ਦੇ ਪੰਦਰਾਂ ਹਜ਼ਾਰ ਮੇਰੀ ਤਲੀ ਤੇ ਧਰਦੇ ਨੀ।
ਕੀ ਗੱਲ ਹੈ?
ਅੱਛਾ ਅੱਛਾ, ਚੁੱਪ ਕਾਸ ਤੋਂ ਹੋ ਗਈ, ਦੱਬੀ ਚੱਲ ਕਹਾਣੀ ਤੂੰ।
ਹਾਂ, ਦੱਬੀ ਚੱਲ ਕਹਾਣੀ ਤੂੰ। ਹਨਾ? ਸਾਰਾ ਹਿਸਾਬ ਮੈਨੂੰ ਆਉਂਦਾ ਹੈ, ਐਵੇਂ ਸਮਝੀ ਨਾ ਨਿਆਣੀ ਤੂੰ। ਆ ਲਿਖਾ।
ਸਾਰਾ ਹਿਸਾਬ ਦਿੰਦੇ, ਸਮਝੀ ਨਾ।
ਇਹ ਦੋ ਦੋ ਤਿੰਨ ਲੈਣਾ ਰਹੀਆਂ ਜਾਨ ਬਸ। ਸਤਿ ਸ਼੍ਰੀ ਅਕਾਲ ਬਾਈ।
ਆ ਜੀ ਤੇ ਕਿਹਦਾ ਨਾਮ ਹੈ?
ਜੀ ਦਾ ਕੀ ਬਣਾਇਆ? ਮੈਂ ਉਹੀ ਦੇਖ ਰਹੀ।
ਹੈ ਮਿੱਤੀ ਓ ਆ ਜੀ ਤੇ ਕਿਹਦਾ ਨਾਮ ਪੈਂਦਾ ਹੈ?
ਕੀ ਬਣਾਇਆ?
ਮਾਈ ਲਵ।
ਜੀ ਕੇ।
ਗੁਰਵਿੰਦਰ।
ਕੇ ਤੇ ਕਿਰਚ।
ਕਿ ਉਹ ਸਾਪ ਕਿਰਚ, ਅਹ ਮਤਲਬ ਉਹ ਗੜਾਸੀ ਗੜੂਸੀ ਜੀ ਕੋਈ।
ਅੱਛਾ, ਗੱਗੀ ਕਿਰਚ। ਫਿੱਕਾ ਹੋ ਗਿਆ ਗੰਡਾਸੀ ਵਾਰੀ।
ਤਲਵਾਰੀ ਸਾਪ।
ਕੋ ਕੋਪ।
ਜੀ ਕੇ ਗੱਗੀ ਖੰਡੇਵਾਦੀਆ।
ਕੋਪ।
ਜੀ ਕੇ।
ਗੱਗੀ ਖੰਡੇਵਾਦੀਆ।
ਗੱਗੀ ਕਿਰਚ।
ਗੱਗੀ ਕਿਰਚ, ਖੰਡੇਵਾਦ ਵੀ ਨਹੀਂ ਪਊ ਮੈਨੂੰ ਲੱਗਦਾ।
ਠੀਕ ਹੈ।
ਕੇ ਦੀ
ਵਗ ਜਾ ਉਧਰ, ਵਗ ਜਾ।
ਅਸੀਂ ਵੀ ਉਹਦਾ ਫਰੇਮ ਬਣਾ ਰਹੇ ਸੀ।
ਟੈਂ ਟੈਂ। ਗੰਡਾਸਾ।
ਸਿਵੇਂ ਬਣਾ।
ਇਹਨੇ ਬਣਾਇਆ।
ਇਹਨੂੰ ਬਣਾਇਆ, ਚੱਲ ਕੋਈ ਨਾ। ਆ ਨਵੀਂ ਪੇਂਟਰ ਲਿਆਂਦੀ ਆ ਜੀ, ਦੇਖੋ ਸੀ ਨੇ।
ਆਹ ਦੇਖੋ ਜੀ।
ਇਹ ਟਰਾਲੀਆਂ ਨੂੰ ਰੰਗ ਕਰਦੀ ਆ। ਇਹ ਉਹ ਲਿਖਦੀ ਆ ਬਲਾਉ ਹਾਰਨ।
ਬਿਲਕੁਲ ਬਿਲਕੁਲ ਨਹੀਂ ਟਰਾਲੀਆਂ।
ਇਹ ਬਲਾਉ ਹਾਰਨ ਤੇ ਆਂਦੀ ਆ।
ਠੀਕ ਹੈ।
ਜਿੰਨੇ ਪੰਜਾਬ 'ਚ ਬਲਾਉ ਹਾਰਨ ਲਿਖਣੇ ਇਹਨੇ ਲਿਖੇ ਨੇ।
ਬਹੁਤ ਕੰਮ ਇਹਦੇ ਕੋਲੇ।
ਹੈਂ?
ਟਰਾਲੀਆਂ ਪਿੱਛੇ, ਟਰੱਕਾਂ ਪਿੱਛੇ ਸ਼ੇਰ ਲਿਖ ਦਿੰਦੀ।
ਹਾਂ, ਲੱਗਦਾ ਫੇਰ ਆਉਣਾ ਪਊ।
ਉਹ ਨਹੀਂ ਲਿਖਦੀ ਜਿੱਦੜ ਤੇ ਕੰਮ ਬਹੁਤ ਹੈ ਇਹਦੇ ਕੋਲੇ, ਮਸ਼ੀਨਾਂ ਬਣਦੀਆਂ ਨੇ ਉੱਥੇ।
ਇਹ ਇਹਨੇ ਕਰਾ ਉਹ ਵੀ ਲਿਖਿਆ ਸੀ, ਕਹਿੰਦੀ ਜੇ ਹੌਲੀ ਚੱਲੋਗੇ ਤਾਂ ਵਾਰ-ਵਾਰ ਮਿਲਾਂਗੇ, ਜੇ ਤੇਜ਼ ਚੱਲੋਗੇ ਹਰ ਦਵਾਰ ਮਿਲਾਂਗੇ। ਆਂਟੀ ਦੋ ਹਜ਼ਾਰ ਪੱਚੀ ਠੀਕ ਆ ਯਾਰ, ਵੈਸੇ ਤਾਂ ਨਾਈਸ ਟੂ ਮੀਟ you ਹੈ, ਬਟ ਇਲੈਵਨ ਟੂ ਹੈ।
ਸੋਹਣਾ ਨਾ।
ਯਾਰ, ਮੋਟਾ ਕਰ ਦਿੰਦੇ ਜੇ ਆਪਾਂ ਜ਼ਿੰਦਗੀ 'ਚ।
ਉਹ ਕਾਂ ਨੂੰ।
ਕਰਤਾ ਬਈ, ਇਦੋਂ ਬਾਅਦ ਨਹੀਂ ਹੁੰਦਾ ਉਦੋਂ ਦਾ ਤਾਂ ਹੁਣ ਉਹਨੇ ਉਹ ਉੱਤੇ ਲਿਖਿਆ ਸੀ, ਮੀਟੂ ਨੇ ਮਾਰਕਰ ਨਾਲ।
ਪਹਿਲਾਂ ਮਾਰਕਰ ਨਾਲ ਲਿਖਿਆ ਨੇ।
ਮਾਰਕਰ ਹੈਗਾ, ਲੈ ਉਹ ਕਿੱਥੇ ਮੜਾ?
ਮਾਰਕਰ ਇਹ ਤਾਂ ਹੁਣ ਚੱਲਦੀ ਨਹੀਂ ਹੋਰ।
ਮਾਰਕਰ ਹੁਣ ਤੇ ਚੱਲਣਾ ਨਹੀਂ।
ਲਿਆ ਤਾਂ ਦਿਓ ਯਾਰ ਬਾਈ।
ਉਹ ਪਿਆ।
ਜਾ ਲਿਆਈ ਪੁੱਤ। ਸੋ ਅੱਜ ਅਸੀਂ ਨਵੀਂ ਵੀਡੀਓ ਆ ਬਾਈ ਬੁੱਧਾ ਆਪਣਾ, ਤੁਸੀਂ ਜਾਣਦੇ ਹੋਵੋਗੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਇੱਧਰ ਦੜਬੇ ਦੀ ਮਿਸ ਦੜਬਾ।
ਮਿਸ ਦੜਬਾ।
ਦੜਬੇ ਦੀ ਕੁਈਨ।
ਚੱਕ ਓਏ, ਫੁੱਲ ਨਹੀਂ ਬਣਾਉਣਾ ਦਾ ਆਰਟਿਸਟ ਤਾਂ ਹੋਣਾ ਹੈ।
ਪੀਲੇ ਨਾ ਕਰਨ ਲੱਗੀ ਸੀ ਇਹ ਚੀਜ਼।
ਪਹਿਲਾਂ ਦੱਸ ਦਿੰਦੀ।
ਇੱਧਰ ਕਰਦੇ ਆ ਜਾ।
ਇੱਥੋਂ ਪੀਲਾ ਨਾਲ ਕਰ।
ਪਿਆ।
ਪੀਲੇ ਨਾਲ ਮੈਂ ਫੁੱਲ ਵਿੱਚ ਭਰਨ ਲੱਗੀ ਸੀ ਇਹਨੂੰ।
ਇੱਧਰ ਆ ਜਾ, ਆ ਖਾਲੀ ਪਿਆ।
ਪੀਲੇ ਨਾਲ ਸੋਹਣਾ ਲੱਗਦਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਬਸ।
ਉੱਤੋਂ ਦੀ ਵੱਜ ਜੀ ਉਹਦੇ ਫਿਰ।
ਕੋਈ ਨਾ।
ਚੱਲ ਆਪਾਂ ਪੀਲੇ ਦਾ ਉਹ ਕਰ ਦਾਂਗੇ ਕੰਬੀਨੇਸ਼ਨ।
ਇਸ ਦੇ ਭਾਈ ਇੱਧਰ ਆ ਜਾ ਤੂੰ।
ਮਿਸ ਦੜਬਾ।
ਮਿਸ ਦੜਬਾ, ਦੜਬੇ ਦੀ ਕੁਈਨ, ਦੜਬੇ ਦੀ ਕੁਈਨ ਆ ਮੈਂ। ਜਿਵੇਂ ਉਹ ਕਹਿੰਦੀ ਨੇ ਨੇਹਾ ਸੈਲਫੀ ਕੁਈਨ ਆ ਮੈਂ।
ਆ ਕਹਿੰਦਾ ਮੈਨੂੰ ਮਨਾਉਣਾ ਹੀ ਨਹੀਂ ਆਉਂਦਾ ਫੁੱਲ।
ਕਿਹੜਾ ਕਹਿੰਦਾ?
ਆ ਦੇਖ ਲਵੇ ਖੜਿਆ ਇੱਕ।
ਇਹ ਤਾਂ ਆਪ ਹੀ ਡੈਸ਼ ਹੈ।
ਫੁੱਲ ਨਹੀਂ ਬਣਾਉਣਾ ਆਉਂਦਾ ਇਹਨੂੰ। ਆ ਆ ਲਿਖ ਕੇ ਗਿਆ, ਆ ਲਿਖ ਕੇ ਗਿਆ ਇਹ best mid day meal aunty. Aunty ਇਹਨੇ ਟੇਢੀ ਕਰ ਲਈ।
ਟੇਢੀ ਕਰ।
ਆਂਟੀ ਇਹਨੇ ਆਂਟੀ ਇਹਨੇ ਟੇਢੀ ਲਿਖਤੀ। ਆਏ ਆਏ ਨੇ ਆ ਦੇਗਾ।
ਆਂਟੀ ਐ
ਪਿਆ ਹੋਇਆ ਉਹਦਾ
ਐ ਖੜੀ ਹੁੰਦੀ ਜਿਵੇਂ।
ਓਏ ਹਾਂ, ਉੱਥੇ ਕੰਮ ਕਰਦੇ।
ਆ ਹੁਣ ਕਰ ਦੋ ਆ ਯੈਲੋ ਵਾਲਾ।
ਜੈਲੋ।
ਡੱਬੀ ਤੇਰੇ ਕੋਲੇ? ਉਹ ਹੁਣ ਮੈਂ ਦੱਸ ਕੀ ਕਰਾਂ, ਉਹ ਮੂਹਰਾ ਤੋੜ
ਗੱਲਾਂ ਏਡੀਆਂ ਏਡੀਆਂ।
ਇੱਕ ਚਾਰਜਰ।
ਆਹਾ ਆਹਾ ਓਏ ਹੈ।
ਓਏ ਆਹ ਟੂਟੀ ਜੀ ਤੋੜਤੀ ਆ ਇਹਨੇ।
ਉਹ ਕਹਿੰਦਾ ਮੈਂ ਕਿ- ਕਹਿੰਦਾ ਕੇਜੀਐਫ ਥ੍ਰੀ ਬਣਾਉਂਗਾ ਮੈਂ।
ਕੀ ਬਣਾਉਂਗਾ?
ਕੇਜੀਐਫ ਥ੍ਰੀ ਦਾ ਜਸ਼ ਰੌਕੀ। ਰੰਗ ਵਾਲੀ ਡੱਬੀ ਖੋਲਦੀ ਨਹੀਂ ਇਹ ਤੋਂ।
ਹੈ ਓਏ?
ਕਿਵੇਂ?
ਰੰਗ ਵਾਲੀ ਡੱਬੀ ਤਾਂ ਇੱਥੋਂ ਖੁੱਲਦੀ ਨਹੀਂ।
ਲੈ ਉਹ ਇਹਦਾ ਉਹ ਕਰ ਦੋ ਜੀ ਹੁਣ ਆਪਣਾ ਯੈਲੋ ਯੂਲੋ ਜਿਹੜਾ ਕਹਿ ਰਹੇ ਸੀ ਜ਼ਿੰਦਗੀ 'ਚ।
ਸ਼ੇਡ ਦੇ ਦਿਓ ਹੈ।
ਸ਼ੇਡ ਇਹ ਕਹੇ ਜੀ।
ਸੋਹਣਾ ਬਣਿਆ ਫੁੱਲ। ਹਾਂ ਹਾਂ, ਉਹ ਗ੍ਰੀਨ ਨਾਲ ਹੋ ਜਾਣਾ।
ਪੱਤੇ।
ਇਹ ਸਾਡੇ ਮੈਡਮ ਡਰਾਇੰਗ ਟੀਚਰ ਆਏ ਨੇ ਨਵੇਂ ਇੱਥੇ।
ਠੀਕ ਹੈ ਜੀ।
ਹਾਏ ਹੈਲੋ।
ਹਾਂ, ਰਟੋਲਾਂ ਦੇ ਵਿੱਚ।
ਹੋਰ ਕਿੱਦਾਂ ਸਾਰੇ ਵਧੀਆ?
ਓ ਵਾਓ, ਨਾਈਸ। ਇਹ ਪੰਜ ਕਰਾਈਆਂ ਤੋਂ ਇਹਨਾਂ ਦੀ ਉਹ ਹੋਈ ਹੈਗੀ।
ਇੱਥੇ ਤਬਾਦਲਾ ਹੋਇਆ ਹੈ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਕੀ ਹਾਲ ਹੈ ਜੀ?
ਕੀ ਹਾਲ ਹੈ?
ਕੀ ਹਾਲ ਨੇ ਬਾਈ? ਹੋ ਠੀਕ ਹੋ?
ਕੀ ਹਾਲ ਹੈ ਜੀ? ਠੀਕ ਹੋ ਬਾਈ?
ਇਹ ਇਹ ਕਿਹਨੇ ਆਈਡੀਆ ਦਿੱਤਾ ਸੀ
ਤੁਹਾਨੂੰ ਕੀ?
ਬਾ- ਬਾਈ ਨੇ, ਬਾਈ ਨੇ।
ਕਿਹੜੇ ਬਾਈ ਨੇ?
ਵੀਰ ਜੀ ਨੇ।
ਕਿਆ ਬਾਤ ਹੈ ਯਾਰ ਬਾਬੇ ਯਾਰ, ਗੁੱਡ ਯਾਰ, ਤੈਨੂੰ ਸਨਮਾਨ ਕਰਾਂਗੇ।
ਆ ਲਿਖ ਕੇ ਮਾਰਕਰ ਨਾਲ ਲੀਰ ਦਾ ਗਿੱਲੀ ਕਰਕੇ ਮਟੇੜ ਲੱਗ ਗਿਆ।
ਲਿਖਿਆ ਲਿਖਿਆ ਨਹੀਂ ਸੀਗਾ।
ਸਹੀ ਕਰਿਆ ਯਾਰ, ਜੋ ਵੀ ਕਰਿਆ ਤੁਹਾਨੂੰ, ਇਹ ਬੈਸਟ ਚੀਜ਼ ਹੈ।
ਆ ਹਾਈਲਾਈਟ ਜਿਹਾ ਹੋ ਗਿਆ ਨਾਲੇ।
ਹਾਂ, ਹਾਈਲਾਈਟ ਹੋ ਗਿਆ।
ਇੱਕ ਉਹ ਚੀਜ਼ ਖਾਲੀ ਵੀ ਆ, ਉਹਨੂੰ ਭਰੋ ਉਹ।
ਨਾ ਨਾ, ਇਹਨੂੰ ਤਾਰੇ ਦਿਓ।
ਚੰਦ ਬਣਾ ਦਾਂਗੇ ਹੈ, ਚੰਦ ਪਾ
ਇੱਥੇ ਆਂਟੀ ਛਾਪ ਦੋ ਯਾਰ, ਜੇ ਵਾਲੀ ਵਧੀਆ।
ਚੰਦ ਚੜਦਾ।
ਐ ਐ ਗੁੱਡਾ ਜਿਹਾ ਬਣਾ ਦੇ ਹਨਾ ਉਹੀ।
ਬਣਾ ਦਾਂਗੇ ਉੱਥੇ। ਮੈਂ ਤਾਂ ਸੂਰਜ ਸੋਚਦਾ ਚਲੋ।
ਬਣਾ ਦਾਂਗੇ ਬਈ।
ਬੱਲੇ।